ਮੇਰੇ ਸਾਥ ਕੋਈ ਨਹੀਂ ਮੇਰਾ ਬੱਚਾ ਦਿੰਦਾ ਇਹ ਆਪਣੀ ਮੈਂ ਬਗੌਣੀ ਨਹੀਂ ਆਪਣੀ ਮੈਂ ਕਾਨੀ ਆ ਬੋਰ ਮੰਦਾ ਹਾਲ ਆ ਮੈਂ ਜੇ ਹੋ ਕੇ ਨਾਲ ਕੇ ਬਾਹਰ ਹੋਈ ਆ ਅੱਜ ਆਪਣਾ ਲਾਪਰੇ ਸਿੰਘ ਖੁਸ਼ਪੁਰ ਅੱਜ ਅਸੀਂ ਪਹੁੰਚਿਆ ਜਲਾ ਗਰਦਾਸਪੁਰ ਦੇ ਪਿੰਡ ਗੁਜਰਾ ਕਾਦੀਆਂ ਸੋ ਇਸ ਪਿੰਡ ਦੇ ਵਿੱਚ ਵੀ ਜਦੋਂ ਜਲਾ ਗਰਦਾਸਪੁਰ ਦੇ ਡੇਰ ਬੱਬਨਾਂ ਕੋਰੀਡੋਰ ਤੋਂ ਜਦੋਂ ਤੁਸੀ ਬਣ ਟੁੱਟਿਆ ਸੀ ਤਾਂ ਇਸ ਪਿੰਡ ਦੇ ਵਿੱਚ ਵੀ ਇਸ ਪਿੰਡ ਵਾਲਿਆਂ ਦੇ ਦੱਸਣ ਜੋਗ ਹੈ 5 ਤੋਂ 7 ਫੁੱਟ ਪਾਣੀ ਜਿਹੜਾ ਇਸ ਪਿੰਡ ਦੇ ਵਿੱਚ ਵੀ ਰਿਹਾ। ਸੋ ਜਿਹੜੀ ਪਿੰਡ ਦੀਆਂ ਲੋਕਾਂ ਦੇ ਵਸਤੂਆਂ ਜਿਹੜੀ ਸਮਾਜਿਕ ਸਹਾਇਤਾ ਵੱਲੋਂ ਇਸ ਟਰੈਕਟਰ ਜਾਂ ਮੋਟਰਾਂ ਨਹੀਂ ਇਸ ਪਿੰਡ ਦੇ ਵਿੱਚ ਜਿਹੜੀ ਇਹਨਾਂ ਲੋਕਾਂ ਦੀ ਜਿਹੜੀ ਮਦਦ ਜਿਹੜੀ ਕੀਤੀ ਗਈ। ਸੋ ਇਸ ਪਿੰਡ ਦੇ ਵਿੱਚ ਗਰੀਬ ਜਿਹੜੀ ਬਜ਼ੁਰਗ ਮਾਤਾ ਰਹਿੰਦੀ ਆ। ਸੋ ਹਰ ਦਿਨ ਨਾਲ ਕਮਰਾ ਜਿਹੜਾ ਕਾਫੀ ਜਿਹੜਾ ਨੁਕਸਾਨ ਹੋਇਆ ਹੋਗਾ। ਸੋ ਅੰਦਰ ਦੀ ਜਿਹੜੀਆਂ ਤਸਵੀਰਾਂ ਨੇ ਜਰੂਰ ਆਪਾਂ ਤੁਹਾਨੂੰ ਜਿਹੜੀਆਂ ਸਾਂਝੀ ਕਰਨ ਰਿਹਾ ਰਏ ਆ। ਸੋ ਕਮਰਾ ਵੀ ਜਿਹੜਾ ਕੱਚਾ ਅਜੇ ਤੱਕ ਜਿਹੜੀ ਆ ਕਾਫੀ ਦਿਨ ਹੋ ਚੁੱਕੇ ਨੇ। ਸੋ ਬਾਲੇ ਦੀ ਹਾਲਤ ਜਿਹੜੀ ਤੁਸੀਂ ਦੇਖ ਸਕਦੇ ਨਾਜੁਕ ਬਣੀ ਆ ਸੋ ਕਮਰੇ ਦੀ ਜਿਹੜੀਆਂ ਦੇਖੋ ਤਰੇੜਾਂ ਕੱਢਿ-ਕੱਢੀ ਵੱਡੀਆਂ ਜਿਹੜੀਆਂ ਆ ਚੁੱਕੀਆਂ ਨੇ ਸੋ ਬਾਲੇ ਵੀ ਕਈ ਥਾਵਾਂ ਤੋਂ ਜਿਹੜੇ ਨੇ ਕ੍ਰੈਕ ਹੋ ਚੁੱਕੇ ਨੇ ਸੋ ਕਮਰਾ ਕਹਿ ਸਕਦੇ ਆਪਾਂ ਪੂਰੀ ਮੰਨ ਕੇ ਕਿ ਐਡਾ ਜਿਹੜਾ ਮਤਲਬ ਪ੍ਰਬੰਧ ਕਿੰਨੀ ਹੈਗਾ ਥੱਲੇ ਜਿਹੜਾ ਨਾਜੁਕ ਸਿੱਤੀ ਦੇ ਵਿੱਚ ਜਿਹੜਾ ਮਾਤਾ ਜਿਹੜੀ ਬਜ਼ੁਰਗ ਰਹਿੰਦੀ ਆ ਕੋ ਕਿਸੇ ਟਾਈਮ ਵੀ ਜਿਹੜਾ ਹਾਦਸਾ ਗਸਤ ਹੋ ਸਕਦਾ ਸੋ ਰੱਬਣਾ ਕਰੇ ਇਦਾਂ ਦੀ ਜਿਹੜੀ ਨੌਕਤ ਹੋਵੇ ਪਰ ਜਿਸ ਹਿਸਾਬ ਨਾਲ ਕਮਰੇ ਦੀਆਂ ਜਿਹੜੀਆਂ ਨੇ ਨਾਜੁਕ ਜਿਹੜੀਆਂ ਤਸਵੀਰਾਂ ਬਣੀਆਂ ਨੇ ਉਹ ਇਹ ਬਿਨਾਂ ਬਿਨਾਰ ਕਰ ਰਹੀਆਂ ਨੇ ਕਿ ਇਹ ਕਬਰਾ ਕਿਸੇ ਵਕਤ ਵੀ ਜਿਹੜਾ ਹਾਦਸਾ ਗਰਸ ਹੋ ਸਕਦਾ ਸੋ ਸਾਡੇ ਨਾਲ ਪਰਿਵਾਰਕ ਮੈਂਬਰ ਨੇ ਹੋਰ ਵੀ ਪਿੰਡ ਦੇ ਲੋਕ ਨੇ ਜਰੂਰ ਗੱਲਬਾਤ ਸਾਂਝੀ ਕਰ ਲੈਨੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਹੈ ਤੁਹਾਡਾ ਮੇਰਾ ਨਾਮ ਕਸ਼ਮੀਰੋ ਕਿਹੜਾ ਪਿੰਡ ਹੈ ਜੀ ਮੇਰਾ ਪਿੰਡ ਕਾਦੀਆਂ ਗੁਜਰਾਂ ਦੀਆਂ ਜੇ ਹਾਂਜੀ ਇਹ ਸਾਡੀ ਮਾਤਾ ਵਾ ਦੇ ਬਾਕੀ ਬੱਚੇ ਵਿਆਹੇ ਹੋਏ ਵੱਖੋ ਵੱਖੀ ਨੇ ਕੋਈ ਇਹਦਾ ਹਸਾਰਾ ਨਹੀਂ ਬਣਦਾ ਇੱਕ ਇਹਦਾ ਮੁੰਡਾ ਕੁਵਾਰਾ ਸੀ ਉਹ ਇਹਦਾ ਪੂਰਾ ਹੋ ਗਿਆ ਹੁਣੇ ਮਾਤਾ ਇਕੱਲੀ ਰਹਿ ਰਹੀ ਆ ਤੇ ਇਹਦਾ ਸਮਾਨ ਵੀ ਗਰਕ ਹੋ ਗਿਆ ਤੇ ਇਹ માતા ਦਾ ਕਮਰਾ ਵੀ ਨੀਵਾ ਜੇ ਬਿਲਕੁਲ ਤੇ ਇਹਨੂੰ ਛੱਤ ਦੀ ਜਰੂਰਤ ਹੈ ਬਹੁਤੀ ਜਿਵੇਂ ਤੂੰ ਦੱਸਦੇ ਜੋ ਵੀ ਪਰਿਵਾਰਕ ਮੈਂਬਰ ਨੇ ਜਾਂ ਹੋਰ ਰਿਸ਼ਤੇਦਾਰ ਨੇ ਜਾਂ ਸਮਾਜ ਸਵੀ ਨੇ ਮਤਲਬ ਇਦਾਂ ਦੇ ਜਿਹੜੇ ਸੰਸਥਾ ਕਰਦੇ ਨੇ ਰਿਸ਼ਤੇਦਾਰਾਂ ਨੇ ਕਦੇ ਪਹੁੰਚ ਨਹੀਂ ਕੀਤੀ ਲੋਕਾਂ ਦੇ ਨਹੀਂ ਕੋਈ ਰਿਸ਼ਤੇਦਾਰ ਨੇ ਪਹੁੰਚ ਨਹੀਂ ਕੀਤੀ ਹਾਂਜੀ ਕਿਵੇਂ ਮਾਤਾ ਦਾ ਸਰਕਲ ਜਿਹੜਾ ਕਿਵੇਂ ਚੱਲਦਾ ਸਰ ਮਾਤਾ ਦਾ ਪਿਲਸਣ ਹੁੰਦੀ ਜੇ ਵੱਡੇ ਪਾ ਪਿਲਸਣ ਹੁੰਦੀ ਜੇ ਉਹਦੇ ਸਿਰ ਤੇ ਆਪਣਾ ਗੁਜ਼ਾਰਾ ਕਰਦੀ ਆ ਜਾਂ ਕੋਈ ਪਿੰਡ ਵਿੱਚੋਂ 100-100 ਰੁਪਈਆ ਜਾਂ ਸ਼ਹੀ ਮੀਨੀ ਦਾਣੇ ਲੈਂਦੀ ਆ ਉਹਦੇ ਨਾਲ ਆਪਣਾ ਚਾਹ ਰੋਟੀ ਦਾ ਗੁਜ਼ਾਰਾ ਕਰਦੀ ਜੀ ਕਦੀ ਮਾਤਾ ਦੇ ਰਿਸ਼ਤੇ ਜ਼ਰ ਨਹੀਂ ਆ ਕੇ ਦੇਖਾ ਮਾਤਾ ਦੀ ਹਾਲਤ ਹੈ ਜਾਂ ਕਮਰੇ ਚੋਂਦੇ ਨੇ ਉਹਨਾਂ ਕਦੀ ਦੇਖਣ ਨਹੀਂ ਨਹੀਂ ਹੁਣ ਮਾਤਾ ਦੇ ਜਿਹੜੇ ਭੈਣ ਭਰਾ ਸੀ ਉਹ ਮਰ ਗਏ ਨੇ ਤੇ ਭਣੇਵੀਆਂ ਭਣੇਵੇਂ ਨੇ ਮਾਤਾ ਦਾ ਮਾਪਿਓ ਵੀ ਮਰ ਗਿਆ ਭੈਣਾ ਭੈਣਾ ਹੀ ਉਹ ਵੀ ਮਰ ਗੀਆਂ ਨੇ ਤੇ ਚਾਰੇ ਭੈਣਾ ਹਨ ਭਰਾ ਇਹਨਾਂ ਦਾ ਕੋਈ ਨਹੀਂ ਸੀ ਅੱਜ ਇਹ ਕਾ ਪੇੜ ਦੇ ਵਿੱਚ ਡਬਲ ਮੱਜਲੀ ਜਾਂ ਇਸ ਤੋਂ ਵੱਧ ਜਿਹੜੀਆਂ ਕੋਠੀਆਂ ਨੇ ਚੱਗਰ ਸੂਕ ਵਾਲੇ ਬੰਦੇ ਕਦੀ ਉਹਨਾਂ ਇਦਾਂ ਦੀ ਲੋੜੋਂ ਦਾ ਪ੍ਰਬੰਧ ਬਿਲਕੁਲ ਨਹੀਂ ਕਿਸੇ ਨੇ ਇੰਨਾ ਕੀਤਾ ਆ ਵਾ ਸ਼ੈਮੀ ਨਹੀਂ ਮਾਤਾ ਜਾਂਦੀ ਥਾਲੀ ਥਾਲੀ ਦਾਣਿਆਂ ਦੀ ਲੈਂਦੀ ਉਹ ਗਰਾਹ ਕਿਤੇ ਉਹਦੇ ਨਾਲ ਆਪਣਾ ਟਾਈਮ ਪਾਸ ਕਰਦੀ ਜੀ ਕਿਨਾਂ ਕਨਾਂ ਪਾਣੀ ਸੀ ਇਸ ਪੇੜ ਦੇ ਵਿੱਚ ਇਹ ਆ ਜਿੰਨੇ ਜਿੰਨੇ ਬਵਾਜੇ ਨੇ ਨਾ ਪਾਣੀ ਹੈਗਾ ਸੀ ਬਾਬੇ ਦੀ ਫੋਟੋ ਦਿਖਦੀ ਸੀ ਬਾਕੀ ਪਾਣੀ ਅੰਦਰ ਚ ਹੈਗਾ ਸੀ ਉਸ ਟਾਈਮ 'ਚ ਮਾਤਾ ਕਿੱਥੇ ਰਹ ਉਸ ਟਾਈਮ ਤੇ ਆ ਕੋਠੀ ਪਿਆ ਪਰ ਆ ਰਹੀ ਸੀ ਮਾਤਾ ਹਾਂਜੀ ਸਾਰੇ ਪਰਿਵਾਰ ਦੇ ਨਾਲ ਮਾਤਾ ਰਹਿ ਰਹੀ ਸੀ ਜਿਹਨੂੰ ਤੇ ਤਰਪਾਲ ਪਾਈ ਉਹ ਮਦਨ ਪਾਈ ਗਈ ਜਾਂ ਕਿ ਕਿ ਉਹ ਪਹਿਲਾਂ ਤਾਂ ਇਹ ਮੁੱਲ ਲਿਆ ਕੇ ਪਾਈ ਸੀ ਫਿਰ ਇੱਕ ਟਰੱਕ ਵਾਲੇ ਆਏ ਸਨ ਉਹਨਾਂ ਆ ਸਾਨੂੰ ਚਿੱਟੀਆਂ ਤਰਪਾਲਾਂ ਦਿੱਤੀਆਂ ਬਾਅਦ ਚਾਹ ਉਹ ਪਾਈ ਗਏ ਤੇ ਤੁਸੀਂ ਦੱਸ ਰਹੇ ਹੋ ਟਰੱਕ ਵਾਲੇ ਉਹ ਟਰੱਕੜ ਤੇ ਇਸ ਪਿੰਡ ਦੇ ਨਹੀਂ ਆ ਇਸ ਪਿੰਡ ਵਾਲਿਆਂ ਨੇ ਤਰਪਾਲ ਨਹੀਂ ਦਿੱਤੀ ਨਹੀਂ ਪਿੰਡ ਵਾਲਿਆਂ ਨੇ ਨਹੀਂ ਦਿੱਤੀ ਟਰੱਕ ਤੇ ਬਾਹਰੋਂ ਸੇਵਾ ਕਰਨ ਵਾਸਤੇ ਆਏ ਹਨ ਤੇ ਉਹਨਾਂ ਨੇ ਆ ਚਿੱਟੀ ਤਰਪਾਲਾਂ ਨੇ ਦਿੱਤੀ ਬਾਅਦ ਚਾਹ ਇਹ ਪਾਈ ਗਏ ਉਹਦਸ ਤੇ ਦੀ ਆ ਕੁਦਰਤੀ ਮਾਰ ਹੋ ਗਿਆ ਉਸ ਟਾਈਮ ਪਿੰਡ ਵਾਲਿਆਂ ਦੇ ਕੋਲ ਵੀ ਥੋੜਾ ਬੋਤਾ ਆਪਣਾ ਹੋਊਗਾ ਪਰ ਪਿੰਡਾਂ ਨਾਲ ਕੋਈ ਸੰਬੰਧ ਨਹੀਂ ਕੱਢਿਆ ਕਿਸੇ ਨੇ ਕਿਸੇ ਨਹੀਂ ਕੱਢਿਆ ਕਿਸੇ ਵੀ ਨਹੀਂ ਬਿਲਕੁਲ ਨਹੀਂ ਕਿਸੇ ਨੇ ਕੱਢਿਆ ਹਾਂਜੀ ਕੋਲ ਕੁੱਲ ਮਿਲਾ ਕੇ ਜਿਹੜੀਆਂ ਬਾਹਰ ਦੀਆਂ ਸਹਾਇਤਾ ਨੇ ਜਾਂ ਐਨਆਰਆਈ ਵੀਰ ਨੇ ਉਹਨਾਂ ਵੱਲੋਂ ਹੀ ਪਿੰਡ ਦੀ ਜਿਹੜੀ ਹੈ ਜਿਹੜੇ ਜ਼ਰੂਰਤਾਂ ਨੇ ਉਹ ਪੂਰੀਆਂ ਹੁੰਦੀਆਂ ਨੇ ਹਾਂਜੀ ਬਾਹਰੋਂ ਹੁੰਦੀਆਂ ਰਿਆ ਬਾਹਰੋਂ ਸਾਰਾ ਕੁਝ ਪੱਕਾ ਵੀ ਰਾਸ਼ਨ ਆਉਂਦਾ ਰਿਹਾ ਜੇ ਕੱਚਾ ਵੀ ਆਉਂਦਾ ਰਿਹਾ ਜੇ ਮੂੰਹਬੱਤੀਆਂ ਠਿੱਕਰ ਡੱਬੀਆਂ ਠਿੱਕਰ ਆਉਂਦਾ ਰਿਹਾ ਜੇ ਕਿੰਨਾ ਕਿਨਾ ਪਾਣੀ ਤੇ ਕੀ ਫਿਰ ਜਿਹੜੀ ਬੋਟਾ ਚਲਦੀ ਨਹੀਂ ਜਾਂ ਟਰੈਕਟਰ ਤੇ ਜਿਹੜੇ ਇੱਥੇ ਆਉਂਦੇ ਰਿਹਾ ਉਹ ਉਹ ਬੇੜੀ ਤੇ ਹੁੰਦਾ ਰਿਹਾ ਜੀ ਟਰੈਕਟਰ ਤੇ ਬੇੜੀ ਤੇ ਟਰੈਕਟਰ ਤੇ ਟਰਾਲੀ ਪਿੱਛੇ ਖਿਲਾਉਂਦਾ ਰਿਹਾ ਜੇ ਸ਼ਰਕਤੇ ਤੇ ਅੱਗੇ ਬੇੜੀ ਤੇ ਹੁੰਦੇ ਰਹੇ ਨੇ ਉਹ ਫਿਰ ਵੰਡ ਕੇ ਜਾਂਦੇ ਰਹੇ ਕਿੰਨੇ ਦਿਨ ਤੱਕ ਪਾਣੀ ਮੌਜੂਦ ਰਿਹਾ ਤੇ ਕਿੰਨੇ ਦਿਨ ਉਹ ਬੇੜੀਆਂ ਚਲਦੀਆਂ ਉਹ ਕੋਈ 10 ਦਿਨ ਲੱਗ ਹੀ ਗਏ ਨੇ ਤੇ ਉਸ ਤਰ੍ਹਾਂ ਚਲੋ ਬਾਅਦ ਚ ਪਾਣੀ ਲੱਥ ਗਿਆ ਫਿਰ ਸਾਨੂੰ ਸੁੱਕਾ ਰਾਸ਼ਨ ਆਉਣ ਲੱਗ ਪਿਆ ਫਿਰ ਅਹੀ ਸੁੱਕਾ ਖਾਣ ਲੱਗ ਪਏ ਹੁਣ ਕਿਸ ਤਰ੍ਹਾਂ ਦੀ ਮਦਦ ਇਸ ਮਤਦ ਦੀ ਜਿਹੜੀ ਤੁਸੀਂ ਚਲਦੀ ਜੀ ਇਹ ਮਾਤਾ ਦੀ ਇਹ ਆ ਵੀ ਇਹਦੇ ਕੋਠੇ ਤੇ ਥੋੜੀ ਜਿਹੀ ਛੱਤ ਪੈ ਜੇ ਨਾ ਤੇ ਇੰਨੀ ਬੜੀ ਆ ਆ ਇੰਨੀ ਕੀ ਪੈ ਜੇ ਇੰਨੀ ਬੜੀ ਆ ਕਿਉਂਕਿ ਇਹਦੇ ਕੋਲ ਹੁਣ ਮਿੱਟੀ ਲੱਗਦੀ ਨਹੀਂ ਬਾਲੇ ਇਹਦੇ ਕੋ ਪੈਂਦੇ ਨਹੀਂ ਤਾਂ ਚਲੋ ਕੋਠੇ ਤੇ ਛੱਤ ਪੈ ਜੇ ਤੇ ਇੰਨੀ ਬੜੀ ਆ ਜਿੰਨੀਆਂ ਮਤਲਬ ਸਰਕਾਰੀ ਇੰਨੀਆਂ ਗਰਾਂਟਾਂ ਨੇ ਜਾਂ ਹਰ ਪ੍ਰਭਾਵਤ ਜਿਹੜੇ ਮਤਲਬ ਜਿਹੜੇ ਘਰ ਪ੍ਰਭਾਵਤ ਹੋਏ ਨੇ ਉਹਨਾਂ ਲਈ ਇੰਨੀਆਂ ਫਾਈਲਾਂ ਭਰੀ ਜਾਂਦੀਆਂ ਉਹ ਭਰੀ ਨਹੀਂ ਭਰੀ ਹੋਈ ਜੀ ਇੱਕ ਹਾਂਜੀ ਪਤਾ ਨਹੀਂ ਪਤਾ ਨਹੀਂ ਹੁਣ ਕਿ ਜਾਂ ਉਹ ਨਿਕਲਦੀ ਆ ਕਿ ਜਾਂ ਨਹੀਂ ਨਿਕਲਦੀ ਇੱਥੋਂ ਲਿਖ ਕੇ ਲੈ ਗਏ ਨੇ ਕਿਉਂ ਉਸਕਿਉਂ ਮਾਰਨਾ ਵੀ ਮੋਨੂ ਸਰਪੰਚਾ ਉਹਨੇ ਇਥੋਂ ਲੈ ਕੇ ਲੈ ਗਿਆ ਵਾ ਅੱਗੇ ਪਰਮਾਤਮਾ ਜਾਣੇ ਵੀ ਜਾਨ ਨਿਕਲਦੀ ਜਾਂ ਨਹੀਂ ਨਿਕਲਦੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਜੇਕਰ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹਾਂਜੀ ਕਿਹੜਾ ਜ਼ਿਲ੍ਹਾ ਤੇ ਕਿਹੜਾ ਪਿੰਡ ਜੇਕਰ ਦਾਨੀ ਸੱਜ ਨੇ ਮਤੋਂ ਤੱਕ ਪਹੁੰਚ ਕਰਨੀ ਹੁਣ ਜ਼ਿਲ੍ਹਾ ਤੇ ਗਰਦਾਸਪੁਰ ਜੇ ਪਿੰਡ ਕਾਦੀਆਂ ਗੁਜਰਾਂ ਦੀਆਂ ਹਾਂਜੀ ਕੀ ਮਦਦ ਚਾਹੁੰਦੇ ਜੋ ਜਿਹੜੇ ਦਾਨੀ ਸੱਜ ਨੇ ਕੀ ਲੋੜਾਂ ਤੇ ਭੇ ਮਦਦ ਆ ਕੇ ਮਦਦੇ ਕਰੀ 0% ਦੇ ਦੇਖਣ ਕੀ ਹੁਣ ਦੱਸਾਂ ਮੈਂ ਸੋ ਇਹ ਸਨ ਕੁਝ ਪਿੰਡ ਦੇ ਲੋਕ ਜਿਨ੍ਹਾਂ ਨੇ ਸਾਰੀ ਗੱਲਬਾਤ ਮਾਤਾ ਜੀ ਦੱਸੀ ਸੋ ਮਾਤਾ ਜੀ ਵੀ ਸਾਡੇ ਲੱਗੇ ਨੇ ਸੋ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਮਾਤਾ ਜੀ ਨੂੰ ਉੱਚਾ ਹੁੰਦਾ ਫਿਰ ਵੀ ਕੋਸ਼ਿਸ਼ ਕਰਕੇ ਦੇਖਦੇ ਆਂ ਮਾਤਾ ਜੀ ਇਹ ਆਖਾ ਇਹ ਜੀ ਫੋਟੋ ਖਿੱਚਦੀ ਆਂ ਹਾਂ ਇਹ ਮੇਰਾ ਬੱਚਾ ਮੇਰੇ ਨਾਲ ਸੀ ਕੁਵਾਰਾ ਸੀ ਉਹ ਸਵਰਗਵਾਸ ਹੋ ਗਿਆ ਜੇ ਤੇ ਹੁਣ ਮੈਨੂੰ ਸਾਥ ਕੋਈ ਨਹੀਂ ਮੇਰਾ ਬੱਚਾ ਦਿੰਦਾ ਤੇ ਆਪਣੀ ਮੈਂ ਬਕਵਨੀ ਨਹੀਂ ਤੇ ਆਪਣੀ ਮੈਂ ਕਾਨੀ ਆ ਤੇ ਮਹੀਨੇ ਵਿੱਚ ਮੇਰਾ ਲੀੜਾ ਕੱਪੜਾ ਵੀ ਬਹੁਤ ਖਰਾਬ ਹੋਇਆ ਤੇ ਮੇਰੇ ਭਾਂਡੇ ਵੀ ਥੋੜੇ ਜੇ ਰੋੜ ਗਏ ਬਹੁਤ ਮੰਦਾ ਹਾਲ ਆ ਮੈਂ ਤੇ ਹੋ ਕੇ ਨਾਲ ਹੀ ਬਾਰ ਹੋਈ ਆ ਮੇਰਾ ਬਹੁਤ ਮੁਰਾ ਹਾਲ ਏ ਤੇ ਮੇਰਾ ਕੋਈ ਗਰੀਬਿੰਦਾ ਸੋਚੋ ਮਤ ਕਿ ਪਿੰਡ ਵਾਲਿਆਂ ਨੇ ਮਦਦ ਨਹੀਂ ਕੀਤੀ ਕਾ ਜੀ ਹਾਂ ਪਿੰਡ ਵਾਲਿਆਂ ਨੇ ਕਹਿੰਦੇ ਮਦਦ ਨਹੀਂ ਕੀਤੀ ਕਾ ਜੀ ਨਾ ਪਿੰਡ ਵਾਲੇ ਜੋ ਕਦੇ ਹਾਰੀ ਸ਼ੌਣੀ ਹੈ ਵਾ ਕਦੇ ਪੱਕਾ ਲੈ ਆਵਾ ਤੇ ਲੈ ਆ ਕੇ ਖਾ ਲੈ ਲੀਏ